ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਦੁਆਰਾ ਰਕਾਬਗੰਜ ਸਾਹਿਬ ਆ। ਇਹ ਉਹ ਪਾਵਨ ਪਵਿੱਤਰ ਸਥਾਨ ਹੈ ਜਿੱਥੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਧੜ ਦਾ ਸੰਸਕਾਰ ਭਾਈ ਲੱਖੀ ਸ਼ਾਹ ਬਣਜਾਰੇ ਨੇ ਕੀਤਾ ਸੀ। ਅਸਲ ਵਿੱਚ ਇਤਿਹਾਸ ਕਹਿੰਦੇ ਆ ਵੀ ਰਕਾਬਗੰਜ ਪਹਿਲਾਂ ਇੱਕ ਛੋਟਾ ਜਿਹਾ ਪਿੰਡ ਸੀ ਇੱਥੇ, ਤੇ ਵਸੋਂ ਸੀ, ਸਮੇਂ ਨਾਲ ਲੋਕ ਇੱਥੋਂ ਚਲੇ ਗਏ ਤੇ ਭਾਈ ਲੱਖੀ ਸ਼ਾਹ ਬਣਜਾਰਾ ਜੀ ਦੇ ਮਹਾਨ ਆਤਮਾ ਦਾ ਵੀ ਇੱਥੇ ਘਰ ਸੀ ਤੇ ਉਹਨਾਂ ਨੇ ਫਿਰ ਮਤਲਬ ਇੱਥੇ ਆਪਣੇ ਘਰ ਲਿਆ ਕੇ ਮਹਾਰਾਜ ਦੇ ਧੜ ਦੀ ਸੰਸਕਾਰ ਕਰਕੇ ਤੇ ਸੇਵਾ ਕੀਤੀ ਸੀ ਮਹਾਰਾਜ ਦੀ ਬੜੀ ਵੱਡੀ। ਬਾਅਦ ਵਿੱਚ ਇੱਥੇ ਜਥੇਦਾਰ ਬਾਬਾ ਬਘੇਲ ਸਿੰਘ ਜੀ ਹੁਣਾਂ ਨੇ ਜਦੋਂ ਦਿੱਲੀ ਫਤਿਹ ਕੀਤੀ ਤਾਂ ਇਹ ਪਾਵਨ ਸਥਾਨ ਇੱਥੇ ਕਾਇਮ ਕੀਤਾ। ਤੋ ਬਹੁਤ ਪਵਿੱਤਰ ਸਥਾਨ ਹੈ। ਗੁਰਦੁਆਰਾ ਬੰਗਲਾ ਸਾਹਿਬ ਦੀ ਹਾਜ਼ਰੀ ਭਰਨ ਦੇ ਲਈ ਆਏ ਸੀ ਤੇ ਅੱਜ ਦਰਸ਼ਨ ਮੇਲੇ, ਇਹ ਸਿੰਘ ਸਾਰੇ ਆਏ ਹੋਏ ਨਾਲ। ਬਹੁਤ ਸੁੰਦਰ ਸਥਾਨ ਔਰ ਬਹੁਤ ਖੁੱਲ੍ਹੀ ਜਗ੍ਹਾ ਗੁਰੂ ਸਾਹਿਬ ਦੀ ਕਿਰਪਾ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।